ਹਾਂਜੀ ਜੀ, ਮਾਝੇ ਮਾਲਵੇ ਦੁਆਬੇ ਤੇ ਪੁਆਧ ਵਾਲੇ ਸਾਰੇ ਵੀਰਾਂ ਤੇ ਭੈਣਾਂ ਨੂੰ ਚਰਨ ਸਿੰਘ johal ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਹਾਂਜੀ ਵੀਰੋ, ਅੱਜ ਗੱਲ ਕਰਾਂਗੇ ਜੀ ਆਪਾਂ ਬਾਬਾ ਬੁੱਢਾ ਸਾਹਿਬ ਜੀ ਰੰਧਾਵਾ ਜੀ ਦੀ ਜਾਤ ਦੇ ਬਾਰੇ। ਸੋ ਮੈਂ ਇੱਥੇ ਇੱਕ ਗੱਲ ਕਲੀਅਰ ਕਰ ਦਵਾਂ ਕਿ ਅਸੀਂ ਸ਼ਹੀਦਾਂ ਦੀਆਂ ਜਾਤਾਂ ਜਿਹੜੀਆਂ ਨਹੀਂ ਪਰਖਣਾ ਚਾਹੁੰਦੇ ਸੀਗੇ, ਪਰ ਜਿਵੇਂ ਕਿ ਪਿਛਲੇ ਕਈ ਸਾਲਾਂ ਤੋਂ ਜੱਟਾਂ ਦੇ ਸ਼ਹੀਦ ਤੇ ਜੱਟਾਂ ਦੇ ਭਗਤ ਚੋਰੀ ਕਰਕੇ ਜੱਟਾਂ ਨੂੰ ਹੀ ਜਿਹੜਾ ਵਾ ਗੱਦਾਰ ਸਾਬਿਤ ਕੀਤਾ ਜਾ ਰਿਹਾ ਸੀਗਾ। ਸੋ ਮਜਬੂਰੀ ਵੱਸ ਜਿਹੜਾ ਵਾ ਸਾਨੂੰ ਸ਼ਹੀਦਾਂ ਦੀਆਂ ਜਿਹੜੀਆਂ ਜਾਤਾਂ ਦੱਸਣੀਆਂ ਪੈ ਰਹੀਆਂ ਨੇ। ਸੋ ਸਾਡੀ ਕੋਸ਼ਿਸ਼ ਰਹਿੰਦੀ ਆ ਕਿ ਜਿੰਨੇ ਵੀ ਇਤਿਹਾਸਕ ਸਰੋਤ ਹੈਗੇ ਨੇ, ਜਿਨ੍ਹਾਂ ਦੇ ਉੱਪਰ ਸਿੱਖ ਇਤਿਹਾਸ ਦੀ ਬੁਨਿਆਦ ਖੜੀ ਹੈਗੀ ਆ, ਸੋ ਉਹਨਾਂ ਨੂੰ ਵਿੱਚੋਂ ਹੀ ਜਿਹੜਾ ਵਾ ਕਿਸੇ ਵੀ ਸ਼ਹੀਦ ਦੀ ਜਿਹੜੀ ਆ ਜਾਤ ਦੱਸੀ ਜਾਵੇ। ਅਸੀਂ ਆਪਣੇ ਵੱਲੋਂ ਜਿਹੜਾ ਵਾ ਕਿਸੇ ਵੀ ਸ਼ਹੀਦ ਦੀ ਜਿਹੜੀ ਜਾਤ ਨਹੀਂ ਦੱਸਦੇ। ਸੋ ਦੇਖਦੇ ਹਾਂ ਕਿ ਇਤਿਹਾਸਕ ਸਰੋਤਾਂ ਦੇ ਵਿੱਚ ਬਾਬਾ ਬੁੱਢਾ ਸਾਹਿਬ ਜੀ ਰੰਧਾਵਾ ਜੀ ਨੂੰ ਕਿਹੜੀ ਜਾਤ ਦਾ ਜਿਹੜਾ ਲਿਖਿਆ ਹੋਇਆ ਵਾ। ਸੋ ਸਭ ਤੋਂ ਪਹਿਲਾਂ ਗੱਲ ਕਰਾਂਗੇ ਜੀ ਆਪਾਂ ਦੂਸਰੇ ਗੁਰੂ ਅੰਗਦ ਸਾਹਿਬ ਜੀ ਦੀ ਵੰਸ਼ ਦੇ ਵਿੱਚੋਂ ਇੱਕ ਕਵੀ ਹੋਏ ਨੇ ਜੀ, ਕਵੀ ਸੰਤ ਰੇਣ ਪ੍ਰੇਮ ਸਿੰਘ ਜੀ। ਸੋ ਉਹਨਾਂ ਨੇ ਇੱਕ ਗ੍ਰੰਥ ਲਿਖਿਆ ਵਾ, ਸ਼੍ਰੀ ਗੁਰਪੁਰ ਪ੍ਰਕਾਸ਼ ਗ੍ਰੰਥ। ਸੋ ਉਸ ਦੇ ਵਿੱਚ ਦੇਖਦੇ ਹਾਂ ਕਿ ਬਾਬਾ ਬੁੱਢਾ ਸਾਹਿਬ ਜੀ ਨੂੰ ਜਿਹੜਾ ਵਾ ਕਿਹੜੀ ਜਾਤ ਦਾ ਅਤੇ ਕਿਹੜੀ ਗੋਤ ਦਾ ਲਿਖਿਆ ਹੋਇਆ ਵਾ। ਸੋ ਆਪਾਂ ਨੂੰ ਸਾਰੀ ਸਾਖੀ ਜਿਹੜੀ ਪਤਾ ਹੀ ਆ ਕਿ ਜਦ ਗੁਰੂ ਨਾਨਕ ਸਾਹਿਬ ਜੀ ਪਹਿਲੀ ਵਾਰ ਬਾਬਾ ਬੁੱਢਾ ਸਾਹਿਬ ਜੀ ਨੂੰ ਮਿਲਦੇ ਨੇ ਤੇ ਉਹਨਾਂ ਦੇ ਵਿੱਚ ਕੀ ਵਾਰਤਾਲਾਪ ਹੁੰਦੀ ਹੈ। ਸੋ ਉਹੀ ਵਾਰਤਾਲਾਪ ਜਿਹੜੀ ਆ ਇਸ ਕਵੀ ਨੇ ਜਿਹੜੀ ਆ ਲਿਖੀ ਹੋਈ ਆ। ਸੋ ਦੇਖਦੇ ਹਾਂ ਕਿ ਕੀ ਲਿਖਿਆ ਵਾ। ਕਵੀ ਲਿਖਦੇ ਨੇ ਕਿ ਰੰਧਾਵੇ ਬੁੜੇ ਕਰ ਜੋਰੋ, ਕਹਿਣ ਲੱਗਿਓ ਸੁਣਿਓ ਪ੍ਰਭ ਮੋਰੋ, ਬਰਨ ਜਾਟ ਤੁਛ ਬੁੱਧ ਹਮਾਰੀ, ਇੱਕ ਬਾਸਰ ਮੁਝ ਖੁੱਥਿਆ ਭਾਰੀ। ਸੋ ਇੱਥੇ ਜਿਹੜਾ ਵਾ ਕਵੀ ਨੇ ਬਾਬਾ ਬੁੱਢਾ ਸਾਹਿਬ ਜੀ ਦੀ ਗੋਤ ਜਿਹੜੀ ਆ ਉਹ ਰੰਧਾਵਾ ਲਿਖੀ ਆ ਤੇ ਜਿਹੜਾ ਵਰਨ ਵਾ ਉਹ ਜੱਟ ਲਿਖਿਆ ਹੋਇਆ ਵਾ। ਸੋ ਤੀਸਰੇ ਗੁਰੂ ਅਮਰਦਾਸ ਸਾਹਿਬ ਜੀ ਦੀ ਨੌਵੀਂ ਪੀੜ੍ਹੀ ਦੇ ਵਿੱਚੋਂ ਹੋਏ ਨੇ ਜੀ ਬਾਬਾ ਸਰੂਪਦਾਸ ਜੀ ਭੱਲਾ। ਸੋ ਉਹਨਾਂ ਨੇ ਗੁਰੂ ਮਹਿਮਾ ਪ੍ਰਕਾਸ਼ ਨਾਮ ਦਾ ਇੱਕ ਗ੍ਰੰਥ ਲਿਖਿਆ ਵਾ। ਸੋ ਉਸ ਦੇ ਵਿੱਚ ਦੇਖਦੇ ਹਾਂ ਕਿ ਬਾਬਾ ਬੁੱਢਾ ਸਾਹਿਬ ਜੀ ਨੂੰ ਕੀ ਲਿਖਿਆ ਹੋਇਆ ਵਾ। ਸੋ ਇੱਥੇ ਸਾਖੀ ਥੋੜ੍ਹੀ ਜਿਹੀ ਮੈਂ ਤੁਹਾਨੂੰ ਦੱਸਣਾ ਚਾਹਾਂਗਾ ਕਿ ਜਦ ਬਾਬਾ ਬੁੱਢਾ ਸਾਹਿਬ ਜੀ ਇੱਕ ਕੀਰਤਨੀਏ ਨੂੰ ਕਹਿੰਦੇ ਨੇ ਕਿ ਮੈਨੂੰ ਜਿਹੜਾ ਵਾ ਕੀਰਤਨ ਸੁਣਾ, ਤਾਂ ਉਹ ਕੀਰਤਨੀਆ ਮਨਾ ਕਰ ਦਿੰਦਾ ਹੈ। ਤੇ ਜਦ ਸ਼ਾਮ ਦੇ ਟਾਈਮ ਦੀਵਾਨ ਲੱਗਾ ਹੁੰਦਾ ਹੈ ਤਾਂ ਜਦੋਂ ਕੀਰਤਨ ਸ਼ੁਰੂ ਕਰਨ ਲੱਗਦਾ ਹੈ ਉਹ ਕੀਰਤਨੀਆ, ਤਾਂ ਗੁਰੂ ਅਮਰਦਾਸ ਸਾਹਿਬ ਜੀ ਉਸ ਦੇ ਵੱਲ ਪਿੱਠ ਕਰ ਲੈਂਦੇ ਨੇ। ਤਦ ਉਹ ਕੀਰਤਨੀਆ ਕਹਿੰਦਾ ਕਿ ਤੁਸੀਂ ਮੇਰੇ ਵੱਲ ਪਿੱਠ ਕਿਉਂ ਕਰ ਲਈ, ਮੇਰੇ ਕੋਲ ਇਹੋ ਜਿਹੀ ਕੀ ਗਲਤੀ ਹੋਈ ਹੈ? ਤਾਂ ਗੁਰੂ ਅਮਰਦਾਸ ਸਾਹਿਬ ਜੀ ਕਹਿੰਦੇ ਨੇ ਕਿ ਅਸੀਂ ਤੈਨੂੰ ਕੀਰਤਨ ਸੁਣਾਉਣ ਲਈ ਕਿਹਾ ਸੀਗਾ, ਤੂੰ ਜਿਹੜਾ ਮੈਨੂੰ ਮਨਾ ਕਰ ਦਿੱਤਾ। ਤਾਂ ਉਹ ਕੀਰਤਨੀਆ ਕਹਿੰਦਾ ਹੈ ਕਿ ਤੁਸੀਂ ਤਾਂ ਮੈਨੂੰ ਕਿਹਾ ਨਹੀਂ ਸੀਗਾ, ਮੈਨੂੰ ਤਾਂ ਬੁੜੇ ਨੇ ਕਿਹਾ ਸੀਗਾ। ਤਾਂ ਗੁਰੂ ਅਮਰਦਾਸ ਸਾਹਿਬ ਜੀ ਕਹਿੰਦੇ ਨੇ ਕਿ ਬੁੜੇ ਦੇ ਅੰਦਰ ਮੈਂ ਹੀ ਬੈਠ ਕੇ ਜਿਹੜਾ ਵਾ ਤੈਨੂੰ ਕਹਿ ਰਿਹਾ ਸੀਗਾ। ਤਦ ਉਹ ਜਿਹੜਾ ਕੀਰਤਨੀਆ ਵਾ ਉਹ ਗੁਰੂ ਅਮਰਦਾਸ ਸਾਹਿਬ ਜੀ ਨੂੰ ਬਾਬਾ ਬੁੱਢਾ ਸਾਹਿਬ ਜੀ ਦੇ ਬਾਰੇ ਕੀ ਦੱਸਦਾ ਵਾ। ਸੋ ਦੋ ਕੁ ਲਾਈਨਾਂ ਜਿਹੜੀਆਂ ਤੁਹਾਨੂੰ ਦੱਸਾਂਗਾ।
ਹੋ ਜਾਟ ਬੂਟ ਅੱਗੇ ਨਹੀਂ ਗਾਊਂ, ਗੁਰ ਬਾਬੇ ਸੁਣਿਓ ਅਬ ਤੁਮੇ ਸੁਣਾਊਂ। ਸੋ ਇੱਥੇ ਜਿਹੜਾ ਵਾ ਬਾਬਾ ਬੁੱਢਾ ਸਾਹਿਬ ਜੀ ਨੂੰ ਜਿਹੜਾ ਵਾ ਉਹ ਜੱਟ ਬੂਟ ਕਹਿ ਰਿਹਾ ਵਾ ਕਿ ਮੈਂ ਜੱਟ ਬੂਟ ਦੇ ਅੱਗੇ ਨਹੀਂ ਗਾਵਾਂਗਾ। ਉਸ ਤੋਂ ਬਾਅਦ ਜੇਕਰ ਫਿਰ ਵੀ ਕਿਸੇ ਨੂੰ ਸ਼ੱਕ ਹੈਗਾ ਵਾ ਤਾਂ ਬਾਬਾ ਬੁੱਢਾ ਸਾਹਿਬ ਜੀ ਦੀ ਮੌਜੂਦਾ ਪੀੜ੍ਹੀ ਜਿਹੜੀ ਹੈਗੀ ਆ ਉਹ ਇਸ ਟਾਈਮ ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਬੈਠੀ ਹੋਈ ਆ। ਆ ਤੁਸੀਂ ਸਕਰੀਨਸ਼ਾਟ ਤੇ ਦੇਖ ਸਕਦੇ ਹੋ ਜੀ ਬਾਬਾ ਨਿਰਮਲ ਸਿੰਘ ਰੰਧਾਵਾ। ਸੋ ਇਹਨਾਂ ਦੇ ਨਾਲ ਮਿਲ ਕੇ ਜਿਹੜਾ ਵਾ ਤੁਸੀਂ ਕਲੀਅਰ ਕਰ ਸਕਦੇ ਹੋ। ਬਾਕੀ ਬਾਬਾ ਬੁੱਢਾ ਸਾਹਿਬ ਜੀ ਦੀ ਮਾਤਾ ਮਾਈ ਗੋਰਾ ਜੀ ਜਿਹੜੇ ਹੈਗੇ ਨੇ, ਉਹਨਾਂ ਦੇ ਪੇਕੇ ਜਿਹੜੇ ਆ ਉਹ ਸੰਧੂ ਪਰਿਵਾਰ ਦੇ ਨਾਲ ਸੰਬੰਧ ਰੱਖਦੇ ਸੀਗੇ। ਸੋ ਬਾਬਾ ਬੁੱਢਾ ਸਾਹਿਬ ਜੀ ਦੇ ਨਾਨਕੇ ਜਿਹੜੇ ਸੀਗੇ ਉਹ ਸੰਧੂ ਸੀਗੇ ਅਤੇ ਜਿਹੜੇ ਦਾਦਕੇ ਸੀਗੇ ਉਹ ਰੰਧਾਵੇ ਸੀਗੇ। ਬਾਕੀ ਜੀ ਬਾਬਾ ਬੁੱਢਾ ਸਾਹਿਬ ਰੰਧਾਵਾ ਜੀ ਦਾ ਕੋਈ ਵੀ ਕਲਿਆਣ ਦਾਸ ਨਾਮ ਦਾ ਭਰਾ ਜਿਹੜਾ ਨਹੀਂ ਹੈਗਾ। ਬਾਕੀ ਅੱਜ ਕੱਲ੍ਹ ਇਸ ਗੱਲ ਦਾ ਵੀ ਬਹੁਤ ਪ੍ਰਚਾਰ ਕੀਤਾ ਜਾ ਰਿਹਾ ਵਾ ਕਿ ਐਸਸੀ ਕਾਸਟ ਵਾਲਿਆਂ ਦੇ ਵਿੱਚ ਵੀ ਰੰਧਾਵੇ, ਸੰਧੂ, ਸਿੱਧੂ, ਮਾਨ, ਬਰਾੜ, ਯਾਨੀ ਕਿ ਜਿੰਨੀਆਂ ਵੀ ਗੋਤਾਂ ਜੱਟਾਂ ਦੀਆਂ ਹੈਗੀਆਂ ਨੇ ਉਹ ਜਿਹੜੀਆਂ ਐਸਸੀ ਕਾਸਟ ਵਾਲਿਆਂ ਦੇ ਵਿੱਚ ਵੀ ਹੈਗੀਆਂ ਨੇ। ਪਰ ਇੱਕ ਗੈਰ ਜੱਟ ਇਤਿਹਾਸਕਾਰ ਹੋਇਆ ਵਾ ਰਕੇਸ਼ ਕੁਮਾਰ, ਜੋ ਕਿ ਖੁਦ ਇੱਕ ਐਸਸੀ ਕਾਸਟ ਨਾਲ ਸੰਬੰਧ ਰੱਖਦਾ ਸੀਗਾ। ਉਸਨੇ ਇੱਕ ਕਿਤਾਬ ਲਿਖੀ ਸੀਗੀ ਕਾਮਗਾਰ ਜਾਤੀਆਂ ਕਾ ਇਤਿਹਾਸ। ਉਸ ਕਿਤਾਬ ਦੇ ਵਿੱਚ ਉਹ ਲਿਖਦਾ ਹੈ ਕਿ ਸੰਨ ਅਠਾਰਾਂ ਸੌ ਇਕਿਆਸੀ ਦੇ ਵਿੱਚ ਸਾਡੀਆਂ ਯਾਨੀ ਕਿ ਐਸਸੀ ਕਾਸਟ ਵਾਲਿਆਂ ਦੀਆਂ ਕੁੱਲ ਸੱਤ ਗੋਤਾਂ ਰਜਿਸਟਰਡ ਹੋਈਆਂ ਸੀਗੀਆਂ। ਉਹ ਗੋਤਾਂ ਦੇ ਨਾਮ ਇਸ ਤਰ੍ਹਾਂ ਲਿਖਦਾ ਹੈ ਕਿ ਸਫਰੀ, ਆਰਿਫ, ਮੱਟੂ, ਘਾਰੂ, ਨਾਹਰ, ਕਲਿਆਣ ਤੇ ਭੱਟੀ। ਹੁਣ ਜੇਕਰ ਅਠਾਰਾਂ ਸੌ ਇਕਿਆਸੀ ਦੇ ਵਿੱਚ ਰੰਧਾਵਾ ਗੋਤ ਐਸਸੀ ਕਾਸਟ ਵਾਲਿਆਂ ਦੀ ਨਹੀਂ ਹੈਗੀ ਸੀਗੀ ਤਾਂ ਫਿਰ ਬਾਬਾ ਬੁੱਢਾ ਸਾਹਿਬ ਜੀ ਜਿਹੜੇ ਆ ਐਸਸੀ ਕਾਸਟ ਨਾਲ ਕਿਵੇਂ ਸੰਬੰਧ ਰੱਖ ਸਕਦੇ ਨੇ? ਬਾਕੀ ਇੱਕ ਕਿਤਾਬ ਹੋਰ ਹੈਗੀ ਆ ਜੀ, ਵਾਲਮੀਕ ਕੌਮ ਮੂਲ ਨਿਵਾਸੀ ਇੱਕ ਦਸਤਾਵੇਜ਼ੀ ਦ੍ਰਿਸ਼ਟੀਕੋਣ। ਇਸ ਦੇ ਵਿੱਚ ਵੀ ਕਿਤੇ ਵੀ ਰੰਧਾਵਾ ਗੋਤ ਐਸਸੀ ਕਾਸਟ ਵਾਲਿਆਂ ਦੀ ਨਹੀਂ ਲਿਖੀ ਹੋਈ ਅਤੇ ਜਿਹੜੀਆਂ ਐਸਸੀ ਕਾਸਟ ਵਾਲਿਆਂ ਦੀਆਂ ਜਾਤਾਂ ਹੈਗੀਆਂ ਸੀਗੀਆਂ, ਗੋਤਾਂ ਯਾਨੀ ਕਿ ਹੈਗੀਆਂ ਸੀਗੀਆਂ, ਉਹ ਲਿਖੀਆਂ ਹੋਈਆਂ ਨੇ, ਪਰ ਕਿਤੇ ਵੀ ਜਿਹੜੀ ਆ ਰੰਧਾਵਾ, ਸੰਧੂ, ਸਿੱਧੂ, ਬਰਾੜ, ਮਾਨ ਇਹ ਗੋਤ ਐਸਸੀ ਕਾਸਟ ਵਾਲਿਆਂ ਦੀ ਨਹੀਂ ਲਿਖੀ ਹੋਈ। ਸੋ ਹੁਣ ਜਿਹੜੇ ਇਤਿਹਾਸਕ ਸਰੋਤ ਮੈਂ ਰੱਖੇ ਹੋਏ ਨੇ ਇਹਨਾਂ ਦੇ ਵਿੱਚ ਕਿਤੇ ਵੀ ਜਿਹੜਾ ਵਾ ਬਾਬਾ ਬੁੱਢਾ ਸਾਹਿਬ ਜੀ ਨੂੰ ਜਿਹੜਾ ਵਾ ਗੈਰ ਜੱਟ ਨਹੀਂ ਲਿਖਿਆ ਹੋਇਆ ਅਤੇ ਜਿਹੜੇ ਹੁਣ ਸਰੋਤ ਰੱਖੇ ਨੇ, ਕਿਤਾਬਾਂ ਦੇ ਜਿਹੜੇ ਨਾਮ ਦੱਸੇ ਨੇ, ਇਹਨਾਂ ਦੇ ਵਿੱਚ ਵੀ ਕਿਤੇ ਵੀ ਰੰਧਾਵਾ ਗੋਤ ਜਿਹੜੀ ਆ ਐਸਸੀ ਕਾਸਟ ਵਾਲਿਆਂ ਦੀ ਦਰਜ ਨਹੀਂ ਲਿਖੀ ਹੋਈ। ਸੋ ਫਿਰ ਇਹ ਕਿਵੇਂ ਦਾਅਵਾ ਕਰ ਸਕਦੇ ਨੇ ਕਿ ਬਾਬਾ ਬੁੱਢਾ ਸਾਹਿਬ ਜੀ ਰੰਧਾਵਾ ਜਿਹੜੇ ਆ ਗੈਰ ਜੱਟ ਹੈਗੇ ਸੀਗੇ? ਬਾਕੀ ਜਵਾਬ ਜ਼ਰੂਰ ਦੇਣ ਮੈਨੂੰ ਕਿਰਪਾ ਕਰਕੇ। ਬਾਕੀ ਵੀਡੀਓ ਕਿਵੇਂ ਦੀ ਲੱਗੀ ਜ਼ਰੂਰ ਦੱਸਿਓ ਤੇ ਸ਼ੇਅਰ ਕਰਨੀ ਨਾ ਭੁੱਲਿਓ। ਬਾਕੀ ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।